ਮੰਤਰੀ ਸਾਹਿਬ, ਵਿਕਾਸ ਕਾਰਜਾਂ ਦਾ ਉਦਘਾਟਨ ਕਰਨ ਆਏ ਹੋ, ਕੀ ਕਹਿਣਾ ਚਾਹੁੰਦੇ ਇਸ ਮੌਕੇ?
ਧਰਮਸ਼ਾਲਾ ਨੂੰ ਪਹਿਲਾਂ ਵੀ ਪੈਸੇ ਦਿੱਤੇ ਸੀ ਔਰ ਇਹ ਹਾਲ ਕਮਰੇ ਵਾਸਤੇ 4 ਲੱਖ ਰੁਪਈਆ ਲੱਗਿਆ, ਜਿਹੜਾ ਬਹੁਤ ਵੱਡਾ ਹਾਲ ਕਮਰਾ ਬਣਿਆ, ਬਣ ਕੇ ਤਿਆਰ ਹੋਇਆ, ਇਹਦਾ ਉਦਘਾਟਨ ਕੀਤਾ ਹੈ।
ਨਾਭਾ ਹਲਕੇ ਦੇ ਵਿੱਚ ਹੁਣ ਤੱਕ ਕਿੰਨੇ ਕੁ ਵਿਕਾਸ ਕਾਰਜ ਹੋ ਚੁੱਕੇ ਨੇ ਤੇ ਅੱਗੇ ਕੀ ਪਲਾਨਿੰਗ ਹੈ ਜੀ?
ਅਸੀਂ ਗਿਣ ਕੇ ਨਹੀਂ ਕਰ ਰਹੇ, ਕੰਮ ਕਰੀ ਜਾਂਦੇ ਹਾਂ, ਕਰੀ ਜਾਂਦੇ ਹਾਂ।
ਮੰਤਰੀ ਸਾਹਿਬ ਉਦਘਾਟਨ ਕਰਨ ਆਏ ਨੇ ਅੱਜ, ਕੀ ਕਹਿਣਾ ਚਾਹੁੰਦੇ ਹੋ? ਵਿਕਾਸ ਕਾਰਜ ਨੇ ਜਿਹੜੇ ਕਿਵੇਂ ਹੋ ਰਹੇ ਨੇ ਪਿੰਡਾਂ 'ਚ?
ਵਿਕਾਸ ਕਾਰਜ ਪੂਰਾ ਚੱਲ ਰਿਹਾ ਹੈ ਗੁਰਤੇਜ ਜੀ, ਕੰਮ ਪੂਰਾ ਜੰਗੀ ਪੱਧਰ ਤੇ ਹੀ ਕਹਿ ਸਕਦੇ ਹਾਂ ਆਪਾਂ, ਜੱਟਾਂ ਵਾਲੀ ਬੋਲੀ ਵੀ ਜੰਗੀ ਪੱਧਰ ਤੇ ਹੀ ਕੰਮ ਚੱਲ ਰਿਹਾ ਹੈ। ਮੰਤਰੀ ਸਾਹਿਬ ਦੀਆਂ ਪੂਰੀਆਂ ਹਦਾਇਤਾਂ ਨੇ, ਜਿੱਥੇ ਵੀ ਕਿਤੇ ਦਿੱਕਤ ਆਉਂਦੀ ਹੈ ਮੰਤਰੀ ਸਾਹਿਬ ਨਾਲ ਦੀ ਨਾਲ ਉਹਨੂੰ ਪਾਸ ਕਰਾਉਣ 'ਚ ਕੰਮਾਂ ਦੇ ਵਿੱਚ ਨਾਲ ਦੀ ਨਾਲ ਪੂਰੀ ਦਿਲਚਸਪੀ ਦਿਖਾ ਕੇ ਫੋਨ ਕਰਦੇ ਨੇ।
ਤੁਸੀਂ D5 channel Punjabi ਦੇਖ ਰਹੇ ਹੋ, ਮੈਂ ਗੁਰਤੇਜ ਸਿੰਘ ਥੂਹੀ। ਪੰਜਾਬ ਦੇ ਅੰਦਰ ਵਿਕਾਸ ਕਾਰਜਾਂ ਦੀ ਹਨੇਰੀ ਜਿਹੜੀ ਹੈ ਵਿਧਾਨ ਸਭਾ ਹਲਕਾ ਨਾਭਾ ਦੇ ਅੰਦਰ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਦੀ ਅਗਵਾਈ ਦੇ ਵਿੱਚ ਵੱਡੇ ਪੱਧਰ ਤੇ ਜਿਹੜੇ ਵਿਕਾਸ ਕਾਰਜ ਹੋਏ ਨੇ, ਉਹਨਾਂ ਦੇ ਉਦਘਾਟਨ ਕੀਤੇ ਜਾ ਰਹੇ ਨੇ। ਅੱਜ ਨਾਭਾ ਹਲਕੇ ਦੇ ਪਿੰਡ ਥੂਹੀ ਵਿਖੇ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਵਿਕਾਸ ਕਾਰਜਾਂ ਦੇ ਉਦਘਾਟਨ ਕਰਨ ਲਈ ਆਏ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੰਤਰੀ ਸਾਹਿਬ, ਵਿਕਾਸ ਕਾਰਜਾਂ ਦਾ ਉਦਘਾਟਨ ਕਰਨ ਆਏ ਹੋ, ਕੀ ਕਹਿਣਾ ਚਾਹੁੰਦੇ ਇਸ ਮੌਕੇ?
ਇੱਥੇ ਧਰਮਸ਼ਾਲਾ ਨੂੰ ਪਹਿਲਾਂ ਵੀ ਪੈਸੇ ਦਿੱਤੇ ਸੀ ਔਰ ਇਹ ਹਾਲ ਕਮਰੇ ਵਾਸਤੇ 4 ਲੱਖ ਰੁਪਈਆ ਲੱਗਿਆ, ਜਿਹੜਾ ਬਹੁਤ ਵੱਡਾ ਹਾਲ ਕਮਰਾ ਬਣਿਆ, ਬਣ ਕੇ ਤਿਆਰ ਹੋਇਆ, ਇਹਦਾ ਉਦਘਾਟਨ ਕੀਤਾ ਹੈ। ਔਰ 2 ਲੱਖ ਰੁਪਏ ਦੇ ਭਾਂਡੇ, ਕੁਰਸੀਆਂ, ਗੱਦੇ, ਦਰੀਆਂ, ਸੋ ਮੇਰੇ ਕਹਿਣ ਦਾ ਭਾਵ ਪੱਖੇ, ਇਹ ਆਮ ਗਰੀਬ ਆਦਮੀ ਦੇ 100 ਬੰਦਿਆਂ ਦੇ ਵਿਆਹ ਦਾ ਇੰਤਜ਼ਾਮ ਇੱਥੇ ਹੀ ਇਹਨਾਂ ਨੇ ਕਰ ਲਿਆ। ਇਸ ਗੱਲ ਦੀ ਮੈਂ ਸਾਡੇ ਚੇਅਰਮੈਨ ਸਾਹਿਬ ਨਾਲ ਆਏ ਨੇ, ਉਹ ਮਾਜਰੀ ਸਾਹਿਬ, ਔਰ ਸਾਡੇ ਮਾਰਕੀਟ ਕਮੇਟੀ ਭਾਦਸੋਂ ਦੇ ਚੇਅਰਮੈਨ ਕਲਰ ਮਾਜਰੀ ਜੀ, ਬਲਾਕ ਸੰਮਤੀ ਦੇ ਮੈਂਬਰ ਜਿਨ੍ਹਾਂ ਦਾ ਨਗਰ ਇੱਥੇ ਸਾਹ ਗੁਰਮੀਤ ਸਿੰਘ ਹੋਣੀ, ਜਿਨ੍ਹਾਂ ਦਾ ਇਹ ਨਗਰ ਹੈ, ਜਿਹੜੇ ਹਮੇਸ਼ਾ ਸਾਰੇ ਇਲਾਕੇ 'ਚ ਅੱਗੇ ਹੋ ਕੇ ਕੰਮ ਕਰਦੇ ਨੇ, ਉਹ ਵੀ ਨਾਲ ਨੇ। ਸਰਪੰਚ ਸਾਹਿਬ ਸਾਡੇ ਸਰ ਗੁਰਕੀਰਤ ਸਿੰਘ ਜੀ ਸਾਬਕਾ ਸਰਪੰਚ ਸੀ ਸਵਰਗਵਾਸੀ, ਉਹਨਾਂ ਦੇ ਬੇਟੇ ਯਾਦਵਿੰਦਰ ਸਿੰਘ ਸਰਪੰਚ ਨੇ ਔਰ ਬਹੁਤ ਅੱਛਾ ਕੰਮ ਕਰ ਰਹੇ ਨੇ। ਇਹਨੂੰ ਇਸ ਗੱਲ ਦੀ ਮੈਂ ਵਧਾਈ ਦੇਣੀ ਚਾਹੁੰਦਾ।
ਨਾਭਾ ਹਲਕੇ ਦੇ ਵਿੱਚ ਹੁਣ ਤੱਕ ਕਿੰਨੇ ਕੁ ਵਿਕਾਸ ਕਾਰਜ ਹੋ ਚੁੱਕੇ ਨੇ ਤੇ ਅੱਗੇ ਕੀ ਪਲਾਨਿੰਗ ਹੈ ਜੀ?
ਗਿਣੇ ਨਹੀਂ ਜਾ ਸਕਦੇ, ਗਿਣ ਕੇ ਨਹੀਂ ਕਰਦੇ ਅਸੀਂ। ਅਸੀਂ ਗਿਣ ਕੇ ਨਹੀਂ ਕਰਦੇ, ਕੰਮ ਕਰੀ ਜਾਂਦੇ ਹਾਂ, ਕਰੀ ਜਾਂਦੇ ਹਾਂ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿੰਨੇ ਕੁ ਪਲਾਨਿੰਗ ਹੈ ਜੀ ਹੋਰ?
ਹੋਰ ਵੀ ਕਰੀ ਜਾਣੇ ਨੇ, ਦੱਬੀ ਜਾਂਦੇ ਕੰਮ ਨੂੰ।
ਠੀਕ ਹੈ ਜੀ,
ਕਈ ਕਰੋੜ ਰੁਪਈਏ ਜੇ ਲਾਉਣੇ ਨੇ, ਕਈ ਕਰੋੜ ਰੁਪਈਆ ਲੱਗਣਾ ਜੇ।
Thank you.
ਤੇ ਸਾਡੇ ਨਾਲ ਚੇਅਰਮੈਨ ਸਾਹਿਬ ਨੇ। ਹਾਂਜੀ ਸਰ, ਮੰਤਰੀ ਸਾਹਿਬ ਉਦਘਾਟਨ ਕਰਨ ਆਏ ਨੇ ਅੱਜ, ਕੀ ਕਹਿਣਾ ਚਾਹੁੰਦੇ ਹੋ? ਵਿਕਾਸ ਕਾਰਜ ਨੇ ਜਿਹੜੇ ਕਿਵੇਂ ਹੋ ਰਹੇ ਨੇ ਪਿੰਡਾਂ 'ਚ?
ਵਿਕਾਸ ਕਾਰਜ ਪੂਰਾ ਚੱਲ ਰਿਹਾ ਹੈ ਗੁਰਤੇਜ ਜੀ, ਕੰਮ ਪੂਰਾ ਜੰਗੀ ਪੱਧਰ ਤੇ ਹੀ ਕਹਿ ਸਕਦੇ ਹਾਂ ਆਪਾਂ, ਜੱਟਾਂ ਵਾਲੀ ਬੋਲੀ ਵੀ ਜੰਗੀ ਪੱਧਰ ਤੇ ਹੀ ਕੰਮ ਚੱਲ ਰਿਹਾ ਹੈ। ਮੰਤਰੀ ਸਾਹਿਬ ਦੀਆਂ ਪੂਰੀਆਂ ਹਦਾਇਤਾਂ ਨੇ, ਜਿੱਥੇ ਵੀ ਕਿਤੇ ਦਿੱਕਤ ਆਉਂਦੀ ਹੈ ਮੰਤਰੀ ਸਾਹਿਬ ਨਾਲ ਦੀ ਨਾਲ ਉਹਨੂੰ ਪਾਸ ਕਰਾਉਣ 'ਚ ਕੰਮਾਂ ਦੇ ਵਿੱਚ ਨਾਲ ਦੀ ਨਾਲ ਪੂਰੀ ਦਿਲਚਸਪੀ ਦਿਖਾ ਕੇ ਫੋਨ ਕਰਦੇ ਨੇ। ਵੈਸੇ ਹਰ ਪਿੰਡ ਦੇ ਵਿੱਚ 4 ਸਾਲ ਹੋ ਗਏ ਆਪਣੇ ਮਤਲਬ ਨਾਭੇ ਇਲਾਕੇ ਦੇ ਵਿੱਚ ਕੰਮ ਨਹੀਂ ਰੁਕਿਆ ਹੈਗਾ। ਜਿਹੜੇ ਕੰਮ ਪਿਛਲੇ 15 ਸਾਲਾਂ 'ਚ ਨਹੀਂ ਤੇ ਹੋਏ, 4 ਸਾਲ ਦੇ ਵਿੱਚ ਪਿੰਡਾਂ ਦੇ ਵਿੱਚ ਸਫਾਈ ਪੱਧਰ ਤੇ, ਗਲੀਆਂ ਨਾਲੀਆਂ ਪੱਕੀਆਂ ਕਰਨ ਦੇ ਉੱਤੇ ਮਤਲਬ ਪੂਰਾ ਕੰਮ ਚੱਲਿਆ। ਜਿਹੜੇ ਆ ਸਾਡੇ ਹੈਗੇ 10 ਮਹੀਨੇ, ਇਹਦੇ ਵਿੱਚ ਪਿੰਡਾਂ ਨੂੰ ਸ਼ਹਿਰਾਂ ਨਾਲੋਂ ਵਧੀਆ ਸਹੂਲਤਾਂ ਕਰ ਦਾਂਗੇ।
ਸੋ ਇਹ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਇਹ ਸੀਗੇ। ਬਲਾਕ ਸੰਮਤੀ ਨਾਭਾ ਦੇ ਚੇਅਰਮੈਨ ਇੱਛਾਮਾਨ ਸਿੰਘ ਜੀ ਭੋਜੋਮਾਜਰਾ ਜੀ ਨੇ ਦੱਸਿਆ ਕਿ ਕਾਂਗਰਸ ਸਰਕਾਰ ਦੇ ਵਿੱਚ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਦੀ ਅਗਵਾਈ ਦੇ ਵਿੱਚ ਵਿਕਾਸ ਕਾਰਜ ਨੇ ਜਿਹੜੇ ਵੱਡੇ ਪੱਧਰ ਤੇ ਹੋ ਰਹੇ ਨੇ। ਸੋ D5 channel Punjabi ਲਈ ਮੈਨੂੰ ਗੁਰਤੇਜ ਥੂਹੀ ਨੂੰ ਦਿਓ ਇਜਾਜ਼ਤ, ਧੰਨਵਾਦ।
D5 Channel Punjabi ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ ਤੇ ਕਲਿੱਕ ਕਰੋ।